ਸਰਦੀਆਂ ਦੇ ਮੌਸਮ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਖਾਣਾ ਤਾਂ ਚਾਹੁੰਦੇ ਹੋ, ਲੇਕਿਨ ਤੁਹਾਨੂੰ ਇਹ ਵੀ ਡਰ ਸਤਾਉਂਦਾ ਹੈ ਕਿ ਕਿਤੇ ਤੁਹਾਡਾ weight gain ਨਾ ਹੋ ਜਾਏ, ਔਰ Diabetes ਦੇ ਪੇਸ਼ੈਂਟਸ ਨੂੰ ਇਹ ਚਿੰਤਾ ਰਹਿੰਦੀ ਹੈ ਕਿ ਕਿਤੇ ਸਾਡਾ Blood Sugar ਲੈਵਲ ਨਾ ਵੱਧ ਜਾਏ, ਕਿਉਂਕਿ ਸਰਦੀਆਂ ਦੇ ਮੌਸਮ ਦੇ ਵਿੱਚ ਹੀ ਗਜਰੇਲਾ ਤੁਹਾਨੂੰ ਇੰਜੋਏ ਤੁਸੀਂ ਕਰ ਸਕਦੇ ਹੋ, ਅਲਸੀ ਦੀਆਂ ਪਿੰਨੀਆਂ, ਘਰ ਦੀ ਬਣੀ ਹੋਈ ਪੰਜੀਰੀ, ਗੱਚਕ, ਗੁੜ, all the things they come in this weather, ਔਰ ਇਹ ਚੀਜ਼ਾਂ ਤੁਹਾਨੂੰ ਟੇਸਟੀ ਵੀ ਲੱਗਦੀਆਂ ਹੈਗੀਆਂ। ਲੇਕਿਨ ਬਹੁਤ ਜ਼ਰੂਰੀ ਹੈ ਇਹ ਸਮਝਣਾ ਕਿ ਜਿਹੜੀਆਂ ਸ਼ੂਗਰ ਕ੍ਰੇਵਿੰਗਸ ਇਸ ਮੌਸਮ ਦੇ ਦੌਰਾਨ ਹੁੰਦੀਆਂ, ਤੁਹਾਡਾ ਮਿੱਠਾ ਖਾਣ ਦਾ ਮਨ ਕਰਦਾ ਹੈ, ਭੁੱਖ ਨਹੀਂ ਵੀ ਹੈ ਤਾਂ ਵੀ ਖਾਣ ਦਾ ਮਨ ਕਰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਇਸ ਮੌਸਮ ਦੇ ਵਿੱਚ ਤੁਹਾਨੂੰ ਪਰੇਸ਼ਾਨ ਕਰਦੀਆਂ। ਸੋ ਅੱਜ ਦੇ ਹੈਲਥ ਟਿਪ ਦੇ ਵਿੱਚ ਮੈਂ Dietician ਪੱਲਵੀ ਤੁਹਾਨੂੰ ਕੁਝ ਸੁਝਾਅ ਦਿਆਂਗੀ ਜਿਹੜੇ ਕਿ ਤੁਹਾਡੀਆਂ ਸ਼ੂਗਰ ਕ੍ਰੇਵਿੰਗਸ ਨੂੰ ਘੱਟ ਕਰਨ ਦੇ ਵਿੱਚ ਤੁਹਾਡੀ ਹੈਲਪ ਕਰ ਸਕਦੀਆਂ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੈਰੀਜ਼। ਬੈਰੀਜ਼ ਯਾਨੀ ਕਿ ਕ੍ਰੈਨਬੈਰੀਜ਼, ਬਲੂਬੈਰੀਜ਼, ਸਟ੍ਰਾਬੇਰੀਜ਼ ਐਂਡ ਆਪਣੀ ਦੇਸੀ ਬੈਰੀ ਯਾਨੀ ਕਿ ਆਮਲਾ, ਜਿਹਨੂੰ ਕਿ ਗੂਸਬੈਰੀ ਕਿਹਾ ਜਾਂਦਾ ਹੈ। ਜਿਹੜੀਆਂ ਬੈਰੀਜ਼ ਹੁੰਦੀਆਂ ਉਹਦੇ ਵਿੱਚ ਬਹੁਤ ਸਾਰੇ ਐਂਟੀਆਕਸੀਡੈਂਟਸ ਹੁੰਦੇ ਆ, ਬਹੁਤ ਸਾਰੇ ਉਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੁੰਦੀਆਂ ਜਿਹੜੀਆਂ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜੀਆਂ ਤੁਹਾਨੂੰ ਜੁਆਇੰਟ ਪੇਨਸ ਹੋਣ ਦੀ ਦਿੱਕਤ ਵੱਧ ਜਾਂਦੀ ਹੈ, ਉਹਨੂੰ ਰਿਡਿਊਸ ਕਰਨ ਦੇ ਵਿੱਚ, ਉਹਨੂੰ ਘੱਟ ਕਰਨ ਦੇ ਵਿੱਚ ਮਦਦ ਕਰ ਸਕਦੀਆਂ। ਇਸ ਤੋਂ ਇਲਾਵਾ ਜੇ ਤੁਸੀਂ 100 ਗ੍ਰਾਮਸ ਫਰੈਸ਼ ਬੈਰੀਜ਼ ਲੈਂਦੇ ਹੋ, ਉਹਦੇ ਵਿੱਚ ਤੁਹਾਨੂੰ ਓਨਲੀ 50 ਤੋਂ 60 ਕੈਲੋਰੀਜ਼ ਮਿਲਦੀਆਂ ਹੈਗੀਆਂ 100 ਗ੍ਰਾਮਸ ਦੇ ਵਿੱਚ। ਉਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜਿਹੜਾ ਕਿ ਨਾ ਸਿਰਫ ਤੁਹਾਡੀਆਂ ਕ੍ਰੇਵਿੰਗਸ ਨੂੰ ਡਾਊਨ ਕਰਨ ਦੇ ਵਿੱਚ ਹੈਲਪ ਕਰਦਾ ਹੈ, ਲੇਕਿਨ ਤੁਹਾਡੀ ਇਮਿਊਨਿਟੀ ਨੂੰ ਵੀ ਸਟਰੋਂਗ ਕਰਦਾ ਹੈ ਕਿ ਜਿਹੜੇ ਇਸ ਮੌਸਮ ਦੇ ਵਿੱਚ ਤੁਹਾਨੂੰ ਖਾਂਸੀ, ਜ਼ੁਕਾਮ, ਬੁਖਾਰ ਤੋਂ ਬਚਾਉਣ ਦੇ ਵਿੱਚ ਹੈਲਪ ਕਰ ਸਕਦੀਆਂ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਹਾਈ ਪ੍ਰੋਟੀਨ ਡਾਈਟ ਬਾਰੇ। ਜੇ ਤੁਹਾਡਾ ਮਨ ਕਰਦਾ ਹੈ ਕਿ ਕੁਝ ਖਾਈਏ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਉਹ ਚੀਜ਼ਾਂ ਲਓ ਜਿਹਦੇ ਵਿੱਚ ਪ੍ਰੋਟੀਨ ਜ਼ਿਆਦਾ ਰਹਿੰਦਾ, ਜਿਵੇਂ ਕਿ ਦਾਲਸ ਹੈ, ਐਗਸ ਹੈਗੇ ਹੈ, ਚਨਾ ਸੈਲਡ ਹੈ, ਸਪਰਾਊਟਸ ਹੈ, ਚਿਕਨ ਹੈ, ਫਿਸ਼ ਹੈ। Because ਜਿਹੜਾ ਪ੍ਰੋਟੀਨ ਹੈ ਉਹਨੂੰ ਬਰਨ ਕਰਨ ਦੇ ਵਿੱਚ ਤੁਹਾਡੀ ਬਾਡੀ ਦੀ ਜ਼ਿਆਦਾ ਮਿਹਨਤ ਲੱਗਦੀ ਹੈ। ਜੇ ਬਾਡੀ ਨੂੰ ਜ਼ਿਆਦਾ ਮਿਹਨਤ ਕਰਨੀ ਪਵੇ ਤਾਂ ਤੁਹਾਡੀਆਂ ਆਟੋਮੈਟਿਕਲੀ ਤੁਹਾਡੀਆਂ ਕੈਲੋਰੀਜ਼ ਬਰਨ ਹੁੰਦੀਆਂ, ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ ਹੈ। ਸੋ ਇਸ ਕਰਕੇ ਤੁਸੀਂ ਆਪਣੇ ਮੈਟਾਬੋਲਿਜ਼ਮ ਨੂੰ ਫਾਸਟ ਰੱਖਣ ਵਾਸਤੇ ਤੁਸੀਂ ਪ੍ਰੋਟੀਨਸ ਖਾਓ। ਪ੍ਰੋਟੀਨਸ ਜਿਹੜੇ ਹੈਗੇ ਆ ਉਹ ਫਿਲਿੰਗ ਹੁੰਦੇ ਆ। ਜੇ ਕੋਈ ਚੀਜ਼ ਫਿਲਿੰਗ ਹੋਏਗੀ ਤਾਂ ਤੁਹਾਨੂੰ ਭੁੱਖ ਨਹੀਂ ਲੱਗੇਗੀ, ਤੁਹਾਡਾ ਪੇਟ ਭਰਿਆ ਰਹੇਗਾ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਵੰਡਰ ਐਂਡ ਵਰਸਟਾਈਲ Food ਬਾਰੇ, ਜਿਹੜਾ ਹੈ ਚੀਆ ਸੀਡਸ। ਮੈਂ ਚੀਆ ਸੀਡਸ ਨੂੰ ਬਹੁਤ ਐਡਵੋਕੇਟ ਕਰਦੀ ਹਾਂ because ਜਿਹੜੇ ਚੀਆ ਸੀਡਸ ਛੋਟੇ-ਛੋਟੇ ਹੁੰਦੇ ਆ ਲੇਕਿਨ ਆਪਣੇ ਤੋਂ 10 ਗੁਣਾ ਜ਼ਿਆਦਾ ਪਾਣੀ ਐਬਜ਼ੌਰਬ ਕਰ ਲੈਂਦੇ ਆ, ਔਰ ਜਦੋਂ ਤੁਹਾਡੇ ਇੰਟੈਸਟਾਈਨ ਵਿੱਚ, ਤੁਹਾਡੇ ਸਿਸਟਮ ਦੇ ਵਿੱਚ ਜਾਂਦੇ ਆ, ਤੁਹਾਨੂੰ ਬਹੁਤ ਦੇਰ ਤੱਕ ਫੁੱਲ ਰੱਖਦੇ ਆ। ਵਰਸਟਾਈਲ ਮੈਂ ਇਸ ਲਈ ਵਰਡ ਯੂਜ਼ ਕੀਤਾ ਕਿਉਂਕਿ ਹਰ ਰੋਲ ਦੇ ਵਿੱਚ ਫਿੱਟ ਹੋ ਜਾਂਦੇ ਆ, ਹਰ ਫਨ ਮੌਲਾ ਹੈ। Because ਤੁਸੀਂ ਚਾਹੇ ਇਹਨੂੰ as a seed, dry seed ਲੈ ਸਕਦੇ ਹੋ, ਇਹਨੂੰ ਤੁਸੀਂ ਸੋਕ ਕਰਕੇ ਆਪਣੇ ਪੋਰਿਜ ਵਿੱਚ ਪਾ ਸਕਦੇ ਹੋ, ਤੁਸੀਂ ਸੈਲਡ ਦੇ ਉੱਪਰ ਉਹਨੂੰ ਪਾ ਸਕਦੇ ਹੋ, ਦਹੀਂ ਦੇ ਵਿੱਚ ਪਾ ਕੇ ਖਾ ਸਕਦੇ ਹੋ। So all these things they can be done very well, very nicely with chia seeds.
ਇਸ ਤੋਂ ਬਾਅਦ ਇੱਕ ਛੋਟਾ ਜਿਹਾ ਟਿਪ ਦੇਣਾ ਚਾਹਾਂਗੀ, ਸਵੀਟ ਪੋਟੈਟੋ, ਯਾਨੀ ਕਿ ਜਿਹੜਾ ਤੁਸੀਂ ਸ਼ੱਕਰਕੰਦੀ ਜਿਹਨੂੰ ਕਹਿੰਦੇ ਹੋ। ਇਸ ਮੌਸਮ ਦੇ ਵਿੱਚ ਤੁਸੀਂ ਜਾਓ ਪਟੜੀਆਂ ਉੱਤੇ, ਤੁਹਾਨੂੰ ਬਹੁਤ ਸਾਰੀਆਂ ਖੂਬਸੂਰਤ ਜਿਹੜੀਆਂ ਚਾਰਡ ਸਵੀਟ ਪੋਟੈਟੋ ਮਿਲਦੇ ਹਨ, ਜਿਹੜੇ ਕਿ ਛੋਟੇ ਛੋਟੇ ਜਿੱਦਾਂ ਤੁਹਾਨੂੰ ਜਿਹੜੇ ਚਾਰਕੋਲ ਦੇ ਉੱਪਰ ਜਿਨ੍ਹਾਂ ਨੂੰ ਬਰਨ ਕਰਕੇ ਖਾਇਆ ਜਾਂਦਾ ਹੈ, ਭੁੱਜੀ ਹੋਈ ਸ਼ੱਕਰਕੰਦੀ ਜਿਹਨੂੰ ਕਹਿੰਦੇ ਹੋ। It is a very good thing, ਲੇਕਿਨ ਇਹਦੇ ਵਿੱਚ ਡੈਫੀਨੇਟਲੀ ਕੈਲਰੀਜ਼ ਵੀ ਹੁੰਦੀਆਂ। ਜੇ ਤੁਸੀਂ ਸਵੀਟ ਪੋਟੈਟੋ ਦੇ ਉੱਪਰ, ਸ਼ੱਕਰਕੰਦੀ ਦੇ ਉੱਪਰ ਥੋੜ੍ਹਾ ਜਿਹਾ ਸਿਨੇਮਨ ਪਾ ਕੇ ਤੁਸੀਂ ਇਹਨੂੰ ਖਾਓ ਔਰ ਤੁਸੀਂ ਚਟਨੀ ਨਾ ਪਾਓ, ਇਹ ਵੀ ਇੱਕ ਬਹੁਤ ਅੱਛਾ ਸਨੈਕ ਹੈ ਜਿਹੜਾ ਕਿ ਕਾਫੀ ਦੇਰ ਤੱਕ ਤੁਹਾਡੇ ਪੇਟ ਨੂੰ ਭਰਿਆ ਰੱਖ ਸਕਦਾ ਹੈ। ਇਸ ਤੋਂ ਇਲਾਵਾ ਬਹੁਤ ਹੋਰ ਸਾਰੇ ਫੂਡਸ ਹੈਗੇ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਦੱਸਾਂਗੀ, ਲੇਕਿਨ ਨੈਕਸਟ ਸਟੈਪ ਦੇ ਵਿੱਚ। ਔਰ ਜੇ ਤੁਹਾਨੂੰ ਲੱਗਦਾ ਹੈ ਕਿ ਇਹ ਸਾਰੀ ਜਾਣਕਾਰੀ ਤੁਹਾਡੇ ਕਿਸੇ ਫਰੈਂਡ ਨੂੰ ਚਾਹੀਦੀ ਹੈ ਜਿਨ੍ਹਾਂ ਨੂੰ ਬਾਰ-ਬਾਰ ਭੁੱਖ ਲੱਗਦੀ ਹੈ, weight gain ਹੋਣ ਦੀ ਵੀ ਚਿੰਤਾ ਹੈ, ਤਾਂ ਤੁਸੀਂ ਡੈਫੀਨੇਟਲੀ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ।